ਅਮਰਸਰ ਐਡਮਿਨਿਸਟ੍ਰੇਸ਼ਨ ਦੀ ਮੀਟਿੰਗ ਲਈ ਹੈ ਅਮਰਸਰ ਦੀਆਂ ਮੁਸ਼ਕਿਲਾਂਤ ਨੂੰ ਲੈ ਕੇ ਐਮਪੀ ਬਣ ਤੋਂ ਬਾਅਦ ਇਹ ਪਹਿਲੀ ਮੀਟਿੰਗ ਹੈ ਜਿਹਦੇ ਵਿੱਚ ਕਮਿਸ਼ਨਰ ਕਾਰਪੋਰੇਸ਼ਨ ਅਪਰੂਵਮੈਂਟ ਟਰਸਟ ਪੋਲੂਸ਼ਨ ਡਿਪਾਰਟਮੈਂਟ ਇਰੀਗੇਸ਼ਨ ਡਿਪਾਰਟਮੈਂਟ ਪੰਚਾਇਤੀ ਰਾਜ ਸਾਰੇ ਡਿਪਾਰਟਮੈਂਟ ਜਿਹੜੇ ਮਾਝਾ ਦੇ ਡੀਸੀ ਸਾਹਿਬ ਦੇ ਅ ਅਧਿਕਾਰ ਖੇਤਰ ਅਸੀਂ ਇਹ ਮੀਟਿੰਗ ਡੀਸੀ ਸਾਹਿਬ ਦੇ ਨਾਲ ਡੀਸੀ ਸਾਹਿਬ ਡਿਵੈਲਪਮੈਂਟ ਔਰ ਜਨਰਲ ਦੋਨਾਂ ਦੇ ਨਾਲ ਦਾ ਕਿ ਕੀਤੀ ਹੈ ਇਹਦੇ ਚ ਅਹਿਮ ਮੁੱਦਾ ਜਿਹੜਾ ਆ ਇੱਕ ਕਾਰਪੋਰੇਸ਼ਨ ਦੇ ਨਾਲ ਸੰਬੰਧਿਤ ਜਿਹੜਾ ਸਫਾਈ ਦਾ ਬਹੁਤ ਬੁਰਾ ਹਾਲਾਤ ਨੇ ਉਹਨੂੰ ਲੈ ਕੇ ਚਰਚਾ ਹੋਈ ਹੈ ਸੀਵਰੇਜ ਵਾਟਰ ਸਪਲਾਈ ਨੂੰ ਲੈ ਕੇ ਚਰਚਾ ਹੋਈ ਹੈ ਜਿਹਦੇ ਚ ਜਿਹੜੀ ਫਾਈਨੈਂਸ਼ੀਅਲ ਮੁਸ਼ਕਲ ਹੈ ਕਾਰਪੋਰੇਸ਼ਨ ਦੀ ਉਹ ਵੀ ਚਰਚਾ ਚ ਰਹੀ ਹੈ ਕਿਉਂਕਿ ਫਾਈਨੈਂਸ਼ੀਅਲ ਵਿੱਤ ਕਮਿਸ਼ਨ ਵੀ ਕਿਉਂਕਿ ਹਾਊਸ ਪਿਛਲੇ 2 ਸਾਲ ਤੋਂ ਬਣਿਆ ਨਹੀਂ ਇਸ ਕਰਕੇ ਵਿੱਤ ਕਮਿਸ਼ਨ ਜਿਹੜਾ ਮਹੀਨੇ ਦਾ ਕਰੀਬ 5 ਕਰੋੜ ਰੁਪਏ ਕਾਰਪੋਰੇਸ਼ਨ ਨੂੰ ਮਿਲਦਾ ਸੀ ਉਹ ਵੀ ਮਿਲਣਾ ਬੰਦ ਹੋ ਗਿਆ ਹੈ ਸੈਂਟਰ ਗਵਰਨਮੈਂਟ ਨੇ ਬੰਦ ਕਰਤਾ ਹੈ। ਔਰ ਜਿਹੜੇ ਕਾਰਪੋਰੇਸ਼ਨ ਦੇ ਰਿਸੋਰਸ ਹੈ ਉਹ ਵੀ ਬਹੁਤ ਲਿਮਟਿਡ ਨੇ। ਜਿਹੜੀ ਲਿਫਟਿੰਗ ਕਰਦੀ ਹੈ ਕੂੜਾ ਕੰਪਨੀ ਉਹ ਵੀ ਫੰਡ ਦੇ ਘੱਟ ਹੋਣ ਕਰਕੇ ਜਾਂ ਉਹਨਾਂ ਦੀ ਕਈ ਮੁਸ਼ਕਿਲਾਂ ਨੇ ਉਹ ਵੀ ਕੰਮ ਨਹੀਂ ਕਰ 파 ਰਹੇ। ਸਾਰੀਆਂ ਚੀਜ਼ਾਂ ਦੀ ਚਰਚਾ ਕੀਤੀ ਹੈ ਕਿ ਸਾਡਾ ਕੰਮ ਹੈ ਕਾਰਪੋਰੇਸ਼ਨ ਦਾ ਕੰਮ ਹੈ ਲੋਕਾਂ ਨੂੰ ਸਾਫ ਸੁਥਰਾ ਪਾਣੀ ਸਿਵਰੇਜ ਔਰ ਵਾਟਰ ਸਪਲਾਈ ਮਹੀਆ ਕਰਾਉਣਾ ਔਰ ਇਹ ਮੀਟਿੰਗ ਦਾ ਏਜੰਡਾ ਜਿਹੜਾ ਹੈ ਅਸੀਂ ਅਡੀ ਸਾਹਿਬ ਨੂੰ ਕਿਹਾ ਕਿ ਸਰਕਾਰ ਨਾਲ ਜਾ ਕੇ ਡਿਸਕਸ ਕਰਨ ਔਰ ਤਰੰਤ ਇਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨ ਕਿਉਂਕਿ ਅੱਜ ਜੋ ਹਾਲਾਤ ਬਣੇ ਪਏ ਨੇ ਸ਼ਹਿਰ ਦੇ ਵਿੱਚ ਬਹੁਤ ਮਾੜੇ ਨੇ ਸਾਨੂੰ ਡਰ ਹੈ ਕਿ ਜਿਸ ਤਰੀਕੇ ਦੇ ਨਾਲ ਗੰਦਗੀ ਹੈ ਜਿਸ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚ ਚੂਹਿਆਂ ਦਾ ਪਰਿਵਾਰ ਹੈ ਮੈਨੂੰ ਤਾਂ ਡਰ ਹੈ ਕਿ ਇੱਥੇ ਪਲੇਗ ਨਾਲ ਸ਼ਹਿਰ ਚ ਫੈਲੇ ਕਿਤੇ ਬਿਮਾਰੀ ਨਾਲ ਬਿਮਾਰੀਆਂ ਨਾਲ ਕੋਈ ਫੈਲਣ ਇਸ ਕਰਕੇ ਮੈਂ ਅਗਾਹ ਕੀਤਾ ਹੈ ਕਾਰਪੋਰੇਸ਼ਨ ਨੂੰ ਇਹ ਕਾਰਪੋਰੇਸ਼ਨ ਇਹਦਾ ਧਿਆਨ ਰੱਖੇ ਇਹਦੇ ਤੇ ਤੁਰੰਤ ਕੋਈ ਐਕਸ਼ਨ ਪਲਾਨ ਤਿਆਰ ਕਰੇ ਤਾਂ ਕਿ ਲੋਕਾਂ ਨੂੰ ਇਸ ਤੋਂ ਬਚਾਇਆ ਜਾ ਸਕੇ ਤੁੰਗਟਾਵ ਦਾ ਡਰੇਨ ਦਾ ਮੁੱਦਾ ਭਗਤਾਂ ਵਾਲੀ ਡਰੇਨ ਦਾ ਮੁੱਦਾ ਔਰ ਮਾਨਾ ਵਾਲੀ ਡਰੇਨ ਦਾ ਮੁੱਦਾ ਜਿੱਥੇ ਪਲੂਟਿਡ ਵਾਟਰ ਜਿਹੜਾ ਪੈ ਰਿਹਾ ਉਹਦੇ ਨਾਲ ਸੰਬੰਧਿਤ ਕੰਮਾਂ ਦੇ ਉੱਤੇ ਚਰਚਾ ਵੀ ਕੀਤੀ ਗਈ ਹੈ ਵੀ ਇਹਦਾ ਕਿਵੇਂ ਕੰਮ ਹੱਲ ਹੋਊਗਾ ਉਹਦੇ ਚ ਤੁੰਗਟਾਵ ਡਰੇਨ ਦਾ ਪ੍ਰੋਜੈਕਟ ਬਣਿਆ ਸੀ ਉਹਦੇ ਵਿੱਚ ਕਿਉਂਕਿ ਅ ਸੈਂਟਰਲ ਗਵਰਨਮੈਂਟ ਦੀ ਟੀਮ ਆਈ ਸੀ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਇਹ ਜਿਹੜਾ ਇਹਨਾਂ ਨੇ ਪਲਾਨ ਦਿੱਤਾ ਹੈ ਉਹਦੇ ਵਿੱਚ ਸਿਰਫ ਪਾਣੀ ਅੱਗੇ ਲੈ ਕੇ ਜਾਣ ਦਾ ਦਿੱਤਾ ਹੈ ਪਾਣੀ ਨੂੰ ਸਾਫ਼ ਕਰਨ ਦਾ ਪਲਾਨ ਨਹੀਂ ਹੈਗਾ ਉਹਦੇ ਤੇ ਅਸੀਂ ਮਤਲਬ ਪ੍ਰੋਮਟਰਸ ਤੇ ਜਿਹੜੇ ਐਸਸੀਓ ਸਨ ਬੈਠੇ ਔਰ ਕਾਰਪੋਰੇਸ਼ਨ ਸੀ ਪੋਲੂਸ਼ਨ ਡਿਪਾਰਟਮੈਂਟ ਸੀ ਉਹਨਾਂ ਸਾਰਿਆਂ ਨੇ ਚਰਚਾ ਹੋਈ ਹੈ ਕਿ ਇਹਨੂੰ ਕੁਝ ਸਹਿਜ ਕਰਕੇ ਇਹਦੇ ਟ੍ਰੀਟਮੈਂਟ ਪਲਾਂਟ ਲਾ ਕੇ ਪਾਣੀ ਦੇ ਤਾਂ ਕਿ ਪਾਸ ਸਾਫ਼ ਪਾਣੀ ਜਿਹੜਾ ਆ ਉਹਨੂੰ ਅੱਗੇ ਕੀਤਾ ਜਾਵੇ ਔਰ ਡੇਰੀਆਂ ਜਿਹੜੀਆਂ ਨੇ ਉਹਨਾਂ ਦਾ ਪ੍ਰਬੰਧ ਕੋਈ ਕੀਤਾ ਜਾਵੇ ਕਿ ਉਹਨਾਂ ਨੂੰ ਕਿਵੇਂ ਅਲੱਗ ਕਰਨਾ ਹੈ ਸੋ ਉਹਦੇ ਤੇ ਪ੍ਰੋਜੈਕਟ ਜਿਹੜਾ ਆ ਇਹਨਾਂ ਨੂੰ ਤੁਰੰਤ ਕਿਹਾ ਕਿ ਇਹਦੇ ਤੇ ਵਰਕ ਆਊਟ ਕਰੋ ਔਰ ਜਿੰਨੋਂ ਵੀ ਇਹ ਪ੍ਰੋਜੈਕਟ ਬਣਾ ਦੇਣਗੇ ਜਿੰਨੇ ਵੀ ਪੈਸਿਆਂ ਦੀ ਲੋੜ ਪਊਗੀ ਅਸੀਂ ਸੈਂਟਰਲ ਗਵਰਨਮੈਂਟ ਤੋਂ ਲਿਆ ਕੇ ਇਹਨਾਂ ਨੂੰ ਦੇਵਾਂਗੇ ਤਦ ਜਾ ਕੇ ਇਹ ਮਸਲਾ ਲੁਣਾਏ ਇਨ ਬਿਟਵੀਨ ਮੈਂ ਇਹਨਾਂ ਨੂੰ ਕਿਹਾ ਕਿ ਜਿਹੜਾ ਇੱਕ ਜੇਠੂਵਾਲ ਦੇ ਲਾਗੇ ਮੁਸ਼ਕਿਲ ਆ ਪਾਣੀ ਉੱਥੋਂ ਨਹਿਰੀ ਇਹਦੇ ਚ ਪੈ ਸਕਦਾ ਥੋੜੇ ਸਮੇਂ ਬਾਅਦ ਉਹ ਨਹਿਰੀ ਪਾਣੀ ਦਾ ਇਹ ਤੇ ਪਾਉਣ ਦਾ ਪ੍ਰਬੰਧ ਕੀਤਾ ਜਾਵੇ ਤੇ ਡਰੇਨੇਜ ਨੂੰ ਸਾਫ਼ ਕਰਨ ਦਾ ਕੋਈ ਇਮੀਡੀਏਟ ਪ੍ਰਬੰਧ ਕੀ ਰਿਹਾ ਕਿਉਂਕਿ ਐਸ ਵੇਲੇ ਸਾਰੀ ਬਲੌਕ ਹੋਈ ਹੈ ਟੇ ਉਹਦੇ ਕਰਕੇ ਬਦਬੂ ਵੀ ਵਧੀ ਹੈ ਗਰਮੀ ਕਰਕੇ ਮੁਸ਼ਕਲ ਵੀ ਜਿਆਦੀ ਉਦੀ ਆ ਰਹੀ ਹੈ ਔਰ ਉਹ ਇਹਨਾਂ ਨੂੰ ਕਹਿ ਕੇ ਉਹਦੇ ਤੇ ਇਮੀਡੀਏਟਲੀ ਐਕਸ਼ਨ ਲਓ ਭਗਤਾਂ ਵਾਲੇ ਵੀ ਇਹੀ ਹਾਲ ਹੈ ਡਰੇਨ ਦਾ ਉਹਦੇ ਤੇ ਵੀ ਅੱਖ ਲੈਣ ਦੀ ਗੱਲ ਹੋਈ ਹੈ ਔਰ ਜਿਹੜਾ ਅ ਤੋਂ ਜਿਹੜੀ ਮਾਨ ਵਾਲੀ ਡਰੇਨ ਹੈ ਲੀਮਚੜੀ ਦੇ ਨਾਲ ਉਹਦੇ ਤੇ ਜਿਹੜੀਆਂ ਇੰਡਸਟਰੀ ਪਾਣੀ ਪਾਉਂਦੀ ਹੈ ਉਹਨਾਂ ਨੂੰ ਵੀ ਇਹਨਾਂ ਨੂੰ ਕਿਹਾ ਕਿ ਇਮੀਡੀਏਟਲੀ ਉਹਨਾਂ ਤੇ ਵੀ ਉਹਨਾਂ ਨੂੰ ਵੀ ਮੈਂ ਉਹਨਾਂ ਦਾ ਮਾਪਦੰਡ ਚੈੱਕ ਕਰੋ ਕਿ ਉਹ ਕਿਉਂ ਪਾਣੀ ਇੰਨਾ ਦਾ ਪੀ ਰਿਹਾ ਜਿਹੜਾ ਤੁੰਗਟਾ ਵੀ ਪਾਣੀ ਪੀ ਰਿਹਾ ਇਮੀਡੀਏਟਲੀ ਇੰਡਸਟਰੀ ਨੂੰ ਚੈੱਕ ਕਰਕੇ ਉਹਨੂੰ ਐਕਟਿਵ ਕਰਨ ਕਿ ਉਹ ਗੰਦਾ ਪਾਣੀ ਇਹਦੇ 'ਚ ਨਾ ਪਾਉਣ ਜਿਹੜਾ ਸੀਵਰੇਜ ਵਾਲਾ ਪਾਣੀ ਹੈ ਉਹ ਵੀ ਨਾ ਪਾਵੇ ਉਹ ਜਿਹੜੀ ਕਾਰਪੋਰੇਸ਼ਨ ਹੈ ਉਹ ਇਹਨੂੰ ਔਰ ਜਿਹੜਾ ਸੀਵਰੇਜ ਬੋਰਡ ਹੈ ਉਹ ਇਨਸ਼ੋਰ ਕਰੇ ਇਸ ਕੰਮ ਦੀ ਉਸ ਤੋਂ ਇਲਾਵਾ ਜਿਹੜਾ ਇਸ ਵੇਲੇ ਮੌਸਮ ਚੱਲ ਰਿਹਾ ਹੈ ਆਉਣ ਵਾਲਾ ਸਮਾਂ ਹੈ ਉਹ ਰੁਖ ਲਾਉਂਦਾ ਹੈ ਅਸੀਂ ਇੱਕ ਬਹੁਤ ਵੱਡੀ ਮਹਿਮ ਜਿਹੜੀ ਹੈ ਰੁੱਖ ਲਗਾਉਣ ਦੀ ਰੁੱਖ ਲਗਾਓ ਵਾਤਾਵਰਨ ਬਚਾਓ ਜਿਹੜੀ ਹੈ ਉਹ ਚਲਾ ਰਹੇ ਹਾਂ ਔਰ ਉਹਦੇ ਤੇ ਬਹੁਤ ਡਿਸਕਸ਼ਨ ਹੋਈ ਹੈ ਕਿ 10 ਲੱਖ ਪਲਾਂਟ ਜਿਹੜੇ ਹੈ ਉਹ ਫੋਰੈਸਟ ਡਿਪਾਰਟਮੈਂਟ ਨੂੰ ਸਰਕਾਰ ਵੱਲੋਂ ਲਾਉਣ ਲਈ ਕਿਹਾ ਗਿਆ ਹੈ ਪਰ ਅਜੇ ਤੱਕ ਪਲੈਨਿੰਗ ਤਿਆਰ ਜਿਹੜੀ ਹੋਈ ਹੈ ਉਹਦੇ ਮਤਲਬ ਕੋ 3 ਲੱਖ ਬੂਟਾ ਜਿਹੜਾ ਆ ਉਹ ਫੋਰੈਸਟ ਵਿਭਾਗ ਨੇ ਲਾਉਣਾ ਹੈ 2.5 ਲੱਖ ਜਿਹੜਾ ਐਨ ਜੀਓ ਤੇ ਦੂਜੇ ਜਿਹੜੇ ਲੋਕ ਲੋਡ ਬੰਦ ਨੇ ਉਹਨਾਂ ਦੇ ਰਾਹੀਂ ਲੱਗਣਾ ਹੈ ਔਰ 3 ਲੱਖ ਬੂਟਾ 3.5 ਲੱਖ ਜਿਹੜਾ ਆ ਓ ਐਡੀਸੀ ਮੈਡਮ ਜਿਹੜੇ ਉਹਦੇ ਨੋਡਲ ਅਫਸਰ ਨੇ ਇਹਨਾਂ ਵੱਲੋਂ ਅਲੱਗ-ਅਲੱਗ ਜਿਹੜੇ ਸਰਕਾਰੀ ਦਾਰੇ ਨੇ ਉਹਨਾਂ ਵੱਲੋਂ ਲਵਾਇਆ ਜਾਣਾ ਸੋ ਮੈਂ ਉਹਦੇ ਚ ਇਹਨਾਂ ਨੂੰ ਕਿਹਾ ਕਿ ਮੈਕਸਿਮਮ ਸਕੂਲ ਜਿਹੜੇ ਨਹੀਂ ਜਿੱਥੇ ਗਰਾਊਂਡਸ ਖਾਲੀ ਨੇ ਉਹਨਾਂ ਨੂੰ ਤਰਜੀਹ ਦਿੱਤੀ ਜਾਵੇ ਔਰ ਉੱਥੇ ਛੋਟੇ ਜੰਗਲ ਜਿਹੜੇ ਸਕੂਲਾਂ ਚ ਬਣਾਏ ਜਾਣ ਮੈਕਸਿਮ ਬੂਟੇ ਉੱਥੇ ਲੱਗ ਸਕਦੇ ਬਹੁਤ ਸਕੂਲਾਂ ਦੇ ਵਿੱਚ ਗਰਾਊਂਡ ਸਾਡੇ ਕੋਲ ਹੈਗੀ ਹੈ ਜਿਹੜੇ ਖਾਲੀ ਥਾਂ ਨੇ ਜਿੱਥੇ ਛੜਕਾਂ ਨੇ ਉੱਥੇ ਜਿਹੜੇ ਸੈਂਟਰ ਚ ਨੇ ਸੈਂਟਰ ਚ ਮੈਕਸਿਮ ਬੂਟੇ ਲਾਏ ਜਾਣ ਕਿਉਂਕਿ ਸਾਈਡਾਂ ਜਿਹੜੀਆਂ ਨੇ ਉਹ ਕਮਰਸ਼ੀਅਲ ਨੇ ਸੈੱਟ ਤੇ ਬੂਟਾ ਕੋ ਲੌਨ ਨਹੀਂ ਦਾ ਜ ਲੱਗ ਵੀ ਜਾਵੇ ਤੇ ਬਹੁਤੇ ਲੋਕ ਨੂੰ ਬੂਟੇ ਨੂੰ ਪੁੱਟ ਦਿੰਦੇ ਨੇ ਜਿੱਥੇ ਅਰਬਨ ਏਰੀਆ ਹੈ ਜਿੱਥੇ ਸੰਗਣੀ ਬਾਦੀ ਉਥੇ ਅਸੀਂ ਇਹ ਪਲਾਨ ਤਿਆਰ ਕਰ ਰਹੇ ਕਿ ਛੱਤਾਂ ਦੇ ਉੱਤੇ ਲੋਕਾਂ ਨੂੰ ਮਿੱਟੀ ਪਾ ਕੇ ਬੂਟੇ ਲਾ ਕੇ ਪ੍ਰੋਵਾਈਡ ਕੀਤਾ ਜਾਵੇ ਤਾਂ ਕਿ ਉਹ ਦੋ ਦੋ ਤਿੰਨ ਤਿੰਨ ਬੂਟੇ ਆਪਣੀ ਛੱਤ ਦੇ ਉੱਤੇ ਰੱਖਣ ਔਰ ਉਹਨਾਂ ਦੀ ਪਾਲਣ ਪੋਸ਼ਣ ਕਰਨ ਇੱਕੋ ਵੀ ਪ੍ਰਬੰਧ ਕਰਨ ਵਾਸਤੇ ਜਿਹੜਾ ਇਹ ਅੱਜ ਡਿਸਕਸ ਹੋਈ ਹੈ ਦੂਸਰੀ ਡਿਸਕਸ਼ਨ ਜਿਹੜੀ ਹੈ ਜਿਹੜੇ ਬੰਬੀਆਂ ਨੇ ਸਾਡੀਆਂ ਮੋਟਰਾਂ ਨੇ ਜ਼ਿੰਮੇਦਾਰਾਂ ਨੇ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਆਪਣੀ ਮੋਟਰ ਤੇ 20-20 ਬੂਟੇ 25-25 ਬੂਟੇ ਜ਼ਰੂਰ ਲਗਾਓ ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਬਹੁਤ ਤਾਪਮਾਨ ਵਧ ਰਿਹਾ ਹੈ ਧਰਤੀ ਤੇ ਐਸ ਵੇਲੇ ਸਾਨੂੰ ਹਰਿਆਲੀ ਦੀ ਬਹੁਤ ਵੱਡੀ ਲੋੜ ਹੈ ਵਾਤਾਵਰਨ ਅਸੀਂ ਬਚਾਉਣਾ ਹੈ ਪਾਣੀ ਵੀ ਬਚਾਉਣਾ ਹੈ ਪਾਣੀ ਵੀ ਤਾਂ ਹੀ ਇੱਥੇ ਮੀਂਹ ਪੈਣਗੇ ਜੇ ਬੂਟੇ ਲੱਗੇ ਹੋਣਗੇ ਕੋਈ ਸਰਕਾਰ ਦੀਆਂ ਸਕੀਮ ਨੇ ਜੰਗਲ ਲਾਉਂਦੀਆਂ ਮਿੰਨੀ ਜੰਗਲ ਇਹਨਾਂ ਨੇ ਬਣਾਉਣੇ ਨੇ ਬੇਬੇ ਨਾਨਕੀ پارک ਦੀ ਤਰ੍ਹਾਂ ਇਹਨਾਂ ਨੇ ਪਾਰਕ ਛੋਟੇ ਤਿਆਰ ਕਰਨੇ ਨੇ ਟਰਸਟ ਵੱਲੋਂ ਵੀ ਜਿਹੜਾ ਉਹਨਾਂ ਦੀ ਖਾਲੀ ਪਈਆਂ ਜਗ੍ਹਾ ਨੇ ਉਹਨਾਂ ਨਾਲ ਵੀ ਡਿਸਕਸ਼ਨ ਹੋਈ ਕਿ ਉੱਥੇ ਬੂਟੇ ਮੈਕਸਿਮਮ ਲਾਏ ਜਾਣ। ਔਰ ਮੈਂ ਫੋਰੈਸਟ ਡਿਪਾਰਟਮੈਂਟ ਨੂੰ ਇਨਸ਼ੋਰ ਕਰ ਲਈ ਕਿ ਕਿ ਜਿੰਨੇ ਬੂਟੇ ਲਾਉਣੇ ਨੇ ਤੁਹਾਡੇ ਬੂਟੇ ਲੱਗਣ ਤੋਂ ਬਾਅਦ ਵੀ ਉਹਨਾਂ ਦੀ ਬਕਾਇਦਾ ਚੈਕਿੰਗ ਹੋਵੇ ਕਿ ਬੂਟੇ ਲੱਗੇ ਕਿ ਨਹੀਂ ਕਿਉਂਕਿ ਅਜੇ ਤੱਕ ਜਿੰਨੇ ਕਾਗਜ਼ਾਂ 'ਚ ਬੂਟੇ ਲੱਗੇ ਨੇ ਉਸ ਹਿਸਾਬ ਨਾਲ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਜੰਗਲ ਦੇਖਣਾ ਚਾਹੀਦਾ ਪਰ ਅੰਮ੍ਰਿਤਸਰ ਦੇ ਵਿੱਚ ਉਸ ਤਰੀਕੇ ਦੇ ਨਾਲ ਬੂਟੇ ਦਿਖਾਈ ਨਹੀਂ ਦਿੰਦੇ। ਇਹਦੇ ਵਿੱਚ ਕਿਤੇ ਨਾ ਕਿਤੇ ਬਹੁਤ ਵੱਡੀ ਹੁਨਤਾ ਹੀ ਡਿਪਾਰਟਮੈਂਟ ਦੀ ਹੈਗੀ ਹੈ। ਸਾਂਭ ਸੰਭਾਲ ਉਹਨਾਂ ਨੂੰ ਵੀ ਇਹ ਗੱਲ ਜਿਹੜੀ ਹੈ ਅਸੀਂ ਇਹਨਾਂ ਦਾ ਧਿਆਨ ਚ ਲੈ। ਸਾਂਭ ਸੰਭਾਲ ਦੀ ਗੱਲ ਜਦੋਂ ਆਂਦੀ ਉਦੋਂ ਸਾਂਭ ਸੰਭਾਲੀ ਹੁੰਦੀ ਬੂਟੇ ਦਾ ਲਗਾ ਦਿੱਤੇ ਜਾਂਦੇ ਪਰ ਸਾਂਭ ਸੰਭਾਲ ਨਹੀਂ। ਇਹੀ ਇਹੀ ਗੱਲ ਇਹਨਾਂ ਨਾਲ ਚਰਚਾ ਹੋਈ ਹੈ ਕਿ ਜਦੋਂ ਤੁਸੀਂ ਤਿੰਨ ਜਿਹਨੇ ਮੈਂ ਤਾਂ ਹੀ ਤੇ ਦੱਸਿਆ ਕਿ ਅੱਜ ਤੱਕ ਮੇਰੇ ਖਿਆਲ ਦੇ ਨਾਲ 50 ਲੱਖ ਤੋਂ ਵੱਧ ਬੂਟਾ ਲੱਗ ਗਿਆ ਉਹ ਪਿਛਲੇ 10 ਸਾਲਾਂ 'ਚ ਪਰ ਦਿਖਦਾ ਕੋਈ ਨਹੀਂ ਹੈਗਾ। ਦਿਖਦਾ ਕੋਈ ਨਹੀਂ। ਉਹ ਮੇਰਾ ਖਿਆਲ ਨਹੀਂ ਲੱਖ ਬੂਟਾ ਵੀ ਦਿਖਦਾ ਹੋਵੇ। ਜੇ ਤੁਸੀਂ ਟੈਗ ਲਾਈਨ ਲਾ ਕੇ ਵੇਖੋਗੇ। ਸੋ ਇਹ ਸਾਰ ਡੀਸਾ ਬੇਟੀ ਐਡੀਸੀ ਸਾਰਿਆਂ ਨੂੰ ਇਹ ਅਸੀਂ ਬਕਾਇਦਾ ਰਿਟਨ ਚ ਲੈ ਕੇ ਆਏ ਆਂ ਸਾਹਮਣੇ ਸੰਭਾਲ ਦੀ ਗੱਲ ਜਦੋਂ ਆਉਂਦੀ ਉਦੋਂ ਸਾਹਮਣੇ ਸੰਭਾਲੀ ਹੁੰਦੀ ਮੋਟੇ ਤਾਂ ਲਗਾ ਦਿੱਤੇ ਜਾਂਦੇ ਪਰ ਸਾਹਮਣੇ ਸੰਭਾਲ ਨਹੀਂ ਇਹਹੀ ਇਹਹੀ ਗੱਲ ਇਹਨਾਂ ਨੇ ਚਰਚਾ ਹੋਈ ਹੈ ਕਿ ਜਦੋਂ ਤੁਸੀਂ ਜਿਹਨੇ ਮੈਂ ਤਾਂ ਅਜੇ ਦੱਸਿਆ ਕਿ ਅੱਜ ਤੱਕ ਮੇਰੇ ਖਿਆਲ ਦੇ ਨਾਲ 50 ਲੱਖ ਤੋਂ ਵੱਧ ਬੂਟਾ ਲੱਗ ਗਿਆ ਹਨ ਪਿਲੇਦਾਨ ਸਾਲਾਂ ਪਰ ਦਿਖਦਾ ਕੋਈ ਨਹੀਂ ਹੈਗਾ ਉਹ ਮੇਰਾ ਖਿਆਲ ਨਹੀਂ ਲੱਖ ਬੂਟਾ ਵੀ ਦਿਖਦਾ ਹੋਵੇ ਜੇ ਤੁਸੀਂ ਟੈਗ ਲਾਈਨ ਲਾ ਕੇ ਵੇਖੋ ਸੋ ਇਹ ਸਾਰੀ ਗੱਲ ਦੀ ਚਰਚਾ ਹੋਈ ਹੈ ਪੂਰਾ ਜਿੱਦਾਂ ਤੁਸੀਂ ਤੁਹਾਡੇ ਮੰਦੇ ਸਵਾਲ ਨੇ ਇਹ ਸਵਾਲ ਮੈਂ ਇਹਨਾਂ ਨਾਲ ਗੱਲ ਕਰਕੇ ਚਰ ਇਹ ਅਸੀਂ ਬਿਖਾਇਦਾ ਰਿਟਨ ਚ ਲੈ ਕੇ ਆਏ ਆ ਔਰ ਜਿੰਨੀਆਂ ਖਾਲੀ ਥਾਵਾਂ ਨੇ ਮੇਰੀ ਆਪਜੀ ਲੋਕਾਂ ਨੂੰ ਤਾਪਦੇ ਰਹੀ ਲੋਕਾਂ ਨੂੰ ਵੀ ਬੇਨਤੀ ਹੈ ਜਿੱਥੇ ਸਰਕਾਰ ਨੇ ਕੋਈ ਪ੍ਰਾਲਾ ਕਰਨਾ ਹੈ ਜਿੱਥੇ ਤੁਸੀਂ ਵੀ ਐਨ ਜੀਓ ਨੇ ਵੀ ਪ੍ਰਾਲਾ ਕਰਨਾ ਹੈ ਉਥੇ ਕੋਸ਼ਿਸ਼ ਕਰੋ ਹਰ ਉਤਮ ਦਿਨ ਜਿਹੜਾ ਤੁਹਾਡੀ ਜ਼ਿੰਦਗੀ ਚ ਆਉਂਦਾ ਇੱਕ ਦਾ ਬੂਟਾ ਘਰ ਤੇ ਜ਼ਰੂਰ ਲਾਓ ਜਿੰਨਾਂ ਕੋਈ ਜਗ੍ਹਾ ਨਹੀਂ ਹੈਗੀ ਉਹ ਛੱਤ ਤੇ ਲਾ ਸਕਦੇ ਆ ਅੱਜ ਕੱਲ ਇੱਕ ਡਰਮ ਜਿਹੜਾ ਪਲਾਸਟਿਕ ਦਾ ਉਹਨੂੰ ਹੱਦ ਚੋਂ ਕੱਟ ਲਓ ਤੇ ਕੋਈ ਔਖਾ ਕੰਮ ਨਹੀਂ ਹੈਗਾ ਪਰ ਆਪਾਂ ਨੂੰ ਸਾਰਿਆਂ ਨੂੰ ਇਨੀਸ਼ੀਏਟਿਵ ਲੈਣਾ ਪਏਗਾ ਇਹ ਮਤ ਸੋਚੋ ਕਿ ਕਲੀ ਸਰਕਾਰ ਕਰੇ ਜੇ ਨਾ ਲੋਕ ਆਪ ਮਾਰੇਗੇ ਨਹੀਂ ਨਿਕਲਣਗੇ ਉਹਨਾਂ ਚਿਰ ਇਹ ਜਿਹੜੀ ਮਹਮਿਆ ਇਹਨੂੰ ਕੰਪਲੀਟ ਨਹੀਂ ਕੀਤਾ ਜਾ ਸਕਦਾ ਦੂਜਾ ਜਿਹੜੇ ਪਸ਼ੂ ਨੇ ਉਹ ਬੂਟਿਆਂ ਨੂੰ ਬਹੁਤ ਖਰਾਬ ਕਰਦੇ ਖਾਸ ਕਰਕੇ ਜਿਹੜੇ ਗੁਜਰਾ ਦੇ ਇਲਾਕੇ ਨੇ ਮੈਂ ਇਹਨਾਂ ਨੂੰ ਕਿਹਾ ਗੁਜਰਾ ਨਾਲ ਕੰਟੈਕਟ ਕਰਕੇ ਵੀ ਉਹਨਾਂ ਨੂੰ ਕੋਈ ਸ਼ੇਰੀਏ ਦੱਸੋ ਕਿ ਇਹਨਾਂ ਰੋਡ ਦੇ ਉੱਤੇ ਜਿੱਥੇ ਬੂਟੇ ਲੱਗੇ ਨੇ ਉੱਥੇ ਪਸ਼ੂ ਨਾ ਲੈ ਕੇ ਆਉਣ ਉੱਥੇ ਸਾਡਾ ਨੁਕਸਾਨ ਨਾ ਕਰਨ ਮਾਤਾ ਵਰਨ ਦਾ ਕਿਉਂਕਿ ਰੋਖ ਹੋਣਗੇ ਤੇ ਅਸੀਂ ਲੋਕ ਅੱਗੇ ਜ਼ਿੰਦਗੀ ਬਚਾ ਸਕਦੇ ਆ ਨਹੀਂ ਤੇ ਸਾਡੇ ਔਰ ਵਾਲੇ ਬੱਚਿਆਂ ਦੀ ਭੁੱਖ ਦੀ ਜ਼ਿੰਦਗੀ ਵੀ ਨਹੀਂ ਠੀਕ ਉਹਨਾਂ ਲਈ ਸਰ ਨਾਲ ਕੋਈ ਵੀ ਪੇਸ਼ ਨਹੀਂ ਆਊਗਾ ਕਿਸੇ ਨੇ ਵੀ ਇਸ ਕੰਮ ਤੋਂ ਨਹੀਂ ਹਟਣਾ ਜਿੰਨਾ ਜੇ ਜੁਰਮਾਨੇ ਨਹੀਂ ਕਰੋਗੇ ਜਿੰਨਾ ਜੇ ਉਹਨਾਂ ਨੂੰ ਚਲਾਣ ਨਹੀਂ ਘਟੋਗੇ ਕੋਈ ਵੀ ਨਹੀਂ ਹਟੂ ਜਦ ਲੋਕ ਅਵੇਅਰ ਹੋ ਜਾਣ ਅੱਜ ਮੇਰਾ ਮੰਨਣਾ ਕਿ ਜਿੰਨੇ ਕੁ ਬੁੱਧੀਜੀਵੀ ਲੋਕ ਹੈ ਜੇ ਅਸੀਂ ਸਾਰੇ ਵੇਅਰ ਹੋ ਜਾਈਏ ਤਾਂ ਬਹੁਤ ਫਰਕ ਪੈ ਸਕਦਾ ਪਹਿਲੋਂ ਆਪਣੇ ਆਪ ਤੋਂ ਸ਼ੁਰੂ ਕਰ ਲਈ ਸੋ ਇਹ ਡਿਸਕਸ਼ਨ ਕਾਫੀ ਲੰਬੀ ਚੌੜੀ ਇਹਦੇ ਤੇ ਹੋਈ ਹੈ ਕਿ ਹਰੇਕ ਨੂੰ ਜ਼ਿੰਮੇਵਾਰ ਬਣਾਓ ਜੇ ਤੇ ਸਰਕਾਰ ਆਪਣੀ ਜ਼ਿੰਮੇਵਾਰੀ ਲਵੇ ਉੱਥੇ ਆਮ ਲੋਕ ਵੀ ਆਪਣੀ ਜ਼ਿੰਮੇਵਾਰੀ ਨਿਭਾਉਣ ਵੋਟਾਂ ਲਾਉਣ ਦੀ ਵੀ ਸਰਕਾਰ ਜਿੱਥੇ ਉਹ ਜਗ੍ਹਾ ਐਨੀਗੀ ਮੈਨੂੰ ਪਤਾ ਮੇਰੀ ਛਾਤੇ ਬੂਟਾ ਲੱਗ ਸਕਦਾ ਤੇ ਮੇਰਾ ਕਿ ਡੇਢ ਸੌ ਦਾ ਡਰਾਮਾ ਆਏਗਾ ਤੇ ਕੋਈ 100 150 ਦੀ ਮਿੱਟੀ ਆ ਸਕਦੀ ਤੇ ਬੂਟਾ ਫ੍ਰੀ ਮਿਲ ਜਾਣਾ ਹੈ ਤੇ 2-300 ਰੁਪਏ ਬੰਦਾ ਆਪਣੇ ਘਰ ਤੇ ਛਾਤੇ ਲਾਉਣੋਗੀ ਬਹੁਤ ਵੱਡੀ ਜੌਬ ਨਹੀਂ ਹੈਗੀ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਜਿਹੜੇ ਲੋਕਲ ਕੈਚ ਗਾਰਡਨ ਬਣਾਏ ਹੋਇਆ ਜਿਹੜੇ ਜਾਗਰੂਕ ਨੇ ਵਾਤਾਵਰਣ ਪ੍ਰਤੀ ਕੈਚ ਗਾਰਡਨ ਬਣਾਏ ਵਰਗਾ ਫਾਇਦਾ ਬਣਾਏਗਾ ਬਿਲਕੁਲ ਸਾਡੀ ਆਪਣੀ ਇੱਕ ਐਨਜੀਓ ਅਸੀਂ ਹਰ ਵਾਰਡ ਦੇ ਵਿੱਚ ਵਾਰਡ ਵਾਈਜ਼ 10-10 ਘਰ ਬਿਲਡ ਅਡਾਪਟ ਕਰਾਂਗੇ ਹਰ 10 ਘਰ ਦੇ ਛੱਤ ਦੇ ਉੱਤੇ ਜੀ ਸ਼ਹਿਰ ਦੇ ਵਿੱਚ ਅਸੀਂ ਖੁੱਲੀਆਂ ਥਾਵਾਂ ਦੇ ਦੇ ਡਿਪਾਰਟਮੈਂਟ ਨੇ ਵੀ ਲਾ ਲੈਣੇ ਆ ਐਨ ਜੀਓ ਵੀ ਲਾ ਲੈਣਗੇ ਜਾਂ ਅਲੱਗ-ਅਲੱਗ ਜਿਹੜੇ ਨੋਡਲ ਨੇ ਅਫਸਰ ਇਹਨਾਂ ਨੇ ਤੈਅ ਕੀਤੇ ਆ ਅਲੱਗ-ਅਲੱਗ ਸਰਕਾਰੀ ਡਿਪਾਰਟਮੈਂਟਾਂ ਨਾਲ ਸਕੂਲਾਂ ਦੇ ਨਾਲ ਪਿੰਡਾਂ ਦੇ ਵਿੱਚ ਵੀ ਲੱਗ ਸਕਦੇ ਆ ਅਸੀਂ ਉਹਨੂੰ ਫੋਕਸ ਕਰਾਂਗੇ ਜਿੱਥੇ ਬੂਟੇ ਨਹੀਂ ਲੱਗ ਸਕਦੇ ਉਹਨਾਂ ਦੀ ਛੱਤਾਂ ਦੇ ਬੂਟੇ ਕਿਵੇਂ ਪਹੁੰਚਾਉਣੇ ਸਾਡੀ ਜਿਹੜੀ ਐਨ ਜੀਓ ਹੋਊਗੀ ਪਹਿਲ ਕਦਮੀ ਇਹਦੀ ਤੇ ਕਰੂਗੀ ਔਰ ਅਸੀਂ ਤਕਰੀਬਨ 10-10 ਕਰ ਹਰ ਬਾੜ ਚੋਂ ਚੋਣਾਂਗੇ ਮਤਲਬ 850 ਕਰ ਅਸੀਂ ਬਿਲੋ ਟਾਰਗੇਟ ਕਰਾਂਗੇ ਐ ਸੀਜ਼ਨ ਦੇ ਵਿੱਚ 850 ਕਰ ਦੇ ਉੱਤੇ ਤਕਰੀਬ 10 ਫੁੱਟੇ ਵੀ ਜਾਂ 5 ਫੁੱਟੇ ਵੀ ਲਾਵਾਂਗੇ ਤਕਰੀਬ 5000 ਫੁੱਟਾ ਅੜਾਈ ਸ਼ਹਿਰ ਦੀ ਛਾਤੇ ਉੱਤੇ ਇਸ ਵੇਲੇ ਬਚਾਉਂਦੀ ਕੋਸ਼ਿਸ਼ ਕਰ। ਜੇ ਤੁਹਾਡਾ ਸਹਿਯੋਗ ਮੁਹੱਈਆ ਦਿੱਤੇ ਹੋਰ ਕਰਨ ਨਾਲ ਜੋੜ ਸਕਦੇ ਹਾਂ। ਮੈਂ ਨਾ ਮੈਂ ਨਾ ਜਿੰਨੇ ਵੀ ਕੰਮ ਕਰਨਾ ਮੇਰਾ ਦਰਵਾਜ਼ੇ 24 ਘੰਟੇ ਖੁੱਲੇ ਨੇ। ਮੇਰੇ ਮਿਸਿਸ ਬਿਲਕੁਲ ਇਹਨੂੰ ਆ ਧਿਆਨ ਦੇਣਗੇ ਉਹਨਾਂ ਦੀ ਦੇਖ ਰੇਟ ਅਸੀਂ ਕੰਮ ਚਲਾ ਰਹੇ ਹਾਂ। ਮੇਰਾ ਬ੍ਰਦਰ ਇਹਨੂੰ ਵੇਖੂਗਾ। ਸਾਡੇ ਕੋਲ ਬੂਟੇ ਵੀ ਜਿੰਨੇ ਚਾਹੀਦੇ ਉਹ ਵੀ ਮਿਲਣਗੇ ਔਰ ਜੇ ਲਵਾਉਣ ਲਈ ਕੋਈ ਚੀਜ਼ ਵੀ ਚਾਹੀਦੀ ਹੈ ਕੋਈ ਡਰਮ ਚਾਹੀਦਾ ਆ ਕੋਈ ਮਿੱਟੀ ਚਾਹੀਦੀ ਆ ਅਸੀਂ ਉਹ ਵੀ ਪ੍ਰੋਵਾਈਡ ਕਰਾਵਾਂਗੇ ਪਰ ਕੋਸ਼ਿਸ਼ ਕਰਿਓ ਜਿੰਨਾ ਤੁਹਾਡੇ ਕੋਲ ਆ ਤੁਸੀਂ ਕਰਿਓ ਬਾਕੀ ਅਸੀਂ ਵੀ ਤੁਹਾਡੀ ਮਦਦ ਕਰਾਂਗੇ ਮੈਂ ਆਵਜੇ ਰਹੀ ਕਹਿਣਾ ਚਾਹੁੰਨਾ ਕਿ ਜਿੰਨੇ ਵੀ ਰੁੱਖ ਲਾਉਣਾ ਚਾਹੁੰਦਾ ਹੈ ਖਾਸ ਕਰ ਜਿਹੜੀ ਵਿਹਲੀ ਥਾਂ ਹੈ ਉਹਦੇ ਆਸ-ਪਾਸ ਤੇ ਸਾਡੇ ਕੋਲ ਲੈ ਜਾਓ ਬੂਟਾ ਤੁਸੀਂ ਆਪ ਲਾ ਲੈਣਾ ਪਾਣੀ ਪਾਓ 2-4 ਦਿਨ ਜਿਹੜੇ ਛੱਤ ਤੇ ਲਾਉਣਾ ਚਾਹੁੰਦੇ ਬਾਗ ਬਣਾਉਣਾ ਚਾਹੁੰਦੇ ਅਸੀਂ ਉਹਦੀ ਅੱਗੇ ਹੋ ਕੇ ਵੱਧ ਕੇ ਮਦਦ ਕਰਾਂਗੇ ਉਹਦਾ ਹੋਣਾ ਹੈ ਕਿ ਕਿਰੀ ਸਾਫ ਕਰੋ ਇਹ ਤੁਹਾਨੂੰ ਸਰਕਾਰ ਨੇ ਰਾਜ ਸਰਕਾਰ ਨੇ ਹੁਕਮ ਦੇਣਾ ਹੈ ਅਸੀਂ ਆਪਣੇ ਉਹਦੀ ਰਿਪੋਰਟ ਹੈ ਇਸ ਮੀਟਿੰਗ ਦੀ ਬਣਾ ਕੇ ਭੇਜਤੀ ਹੈ ਇਹ ਬਰਸਾਤੀ ਨਾਲੇ ਨੇ ਜਿਹੜਾ ਨਾਲਾ ਛੱਤਿਆ ਵੀ ਗਿਆ ਜਿਹੜੀ ਮਿਲ ਕੰਪਨੀ ਉਹ ਜਿਹੜਾ ਛੱਤਿਆ ਗਿਆ ਉਹ ਪਤਾ ਨਹੀਂ ਕਿਸ ਤਰ੍ਹਾਂ ਉਹਨਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ ਬਹੁਤ ਗਲਤ ਮਨਜ਼ੂਰੀ ਹੈ ਉਹ ਜਿਹੜਾ ਪਾਣੀ ਜਿਹੜਾ ਤੁਸੀਂ ਕਹਿ ਰਹੇ ਨਾ ਮਾਰ ਪੈਲਸ ਵਾਲੀ ਸਾਈਡ ਤੇ ਪੁਜੀਟਾ ਰੋਡ ਵਾਲੇ ਬੰਨੇ ਖਲੋਂਦਾ ਉਹ ਸਿਰਫ ਇਹਸ ਕਰਕੇ ਖਲੋਂਦਾ ਕਿ ਜਿਹੜਾ ਅੱਗੇ ਇਹਨੂੰ ਛੱਤਨ ਦੀ ਮਨਜ਼ੂਰੀ ਦਿੱਤੀ ਗਈ ਸੀ ਉਹ ਗਲਤ ਹੈ ਉਹ ਨਹੀਂ ਹੋਣੀ ਚਾਹੀਦੀ ਸੋ ਉਹਦੇ ਕਰਕੇ ਇਹ ਸਾਰਾ ਹੋਇਆ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਤੇ ਵੀ ਵਰਕਆਊਟ ਕਰਾਂਗੇ ਉਥੇ ਜਿਹੜੀ ਬਰਸਾਤ ਬਰਸਾਤੀ ਨਾਲ ਆਇਆ ਉਹ ਮੋੜ ਆਪਣਾ ਰੂਪ ਦੇ ਵਿੱਚ ਆ ਸਕੇ ਉਹੜੀ ਉੱਤੇ ਜਿਹੜੀ ਸ਼ਤੌਤ ਹੈ ਉਹ ਢਾਈ ਸਕੇ ਔਰ ਉਹਦੇ ਚ ਅਸੀਂ ਪਾਣੀ ਸਾਫ ਕਰਨ ਦਾ ਪਹਿਲੋ ਪ੍ਰਬੰਧ ਕਰਕੇ ਫਿਰ ਇਹਨਾਂ ਚੀਜ਼ਾਂ ਲੋਵਾਂਗੇ ਕਿਉਂਕਿ ਪਹਿਲੋ ਅਸੀਂ ਚਾਹੁੰਦੇ ਹਾਂ ਕਿ ਸਾਫ ਪਾਣੀ ਹੋ ਜੇ ਨਾਲਾ ਜਦੋਂ ਸਾਫ ਹੋ ਜਾਊਗਾ ਬਾਕਾਇਦਾ ਜਿਹੜੀਆਂ ਐਨਕ੍ਰੋਚਮੈਂਟ ਹੋਈਆਂ ਨੇ ਭਾਵੇਂ ਉਹਨਾਂ ਨੇ ਮਨਜ਼ੂਰੀ ਲੈ ਕੇ ਕੀਤੀਆਂ ਨੇ ਅਸੀਂ ਭਾਵੇਂ ਕੋੜ ਕੇ ਇਸ ਕਰਕੇ ਉਹਨਾਂ ਨੂੰ ਲੜਨਾ ਪਵੇ ਉਹ ਅਸੀਂ ਠਾਵਾਂਗੇ ਉੱਤੇ ਜਿਹੜੀਆਂ ਮਤਲਬ ਜਿਹੜੇ ਗਲਤ ਤਰੀਕੇ ਨਾਲ ਬੰਦ ਹੋਏ ਸਰ ਤੁਸੀਂ ਸੀਗਰੇਟ ਦੀ ਗੱਲ ਕੀਤੀ ਹੈ ਤੇ ਇਧਰੇ ਅ ਕੱਲ ਇੱਕ ਸ਼ਵੇਤਮਲਿਕ ਜਿਵਾਲੂ ਬੋਲਿਆ ਗਿਆ ਸੀ ਕਿ ਪਿਛਲੇ 1.5 ਸਾਲ ਤੋਂ ਜਿਹੜੇ ਹੈ ਕਾਰਪੋਰੇਸ਼ਨ ਦੇ ਇਲੈਕਸ਼ਨਸ ਨਹੀਂ ਕੀਤੇ ਗਏ ਆ ਜਿਸ ਦੇ ਕਰਕੇ ਸਟਰੀਟ ਲਾਈਟ ਤੇ ਸੀਵਰੇਜ ਦੀ ਬਹੁਤ ਜ਼ਿਆਦਾ ਇਸ਼ੂ ਆ ਰਿਹਾ ਹੈ ਕੀ ਤੁਹਾਨੂੰ ਲੱਗ ਰਿਹਾ ਹੈ ਕਿ ਅਗਰੇ ਸਟਰੀਟ ਲਾਈਟ ਤੇ ਸੀਵੇ ਤੁਸੀਂ ਅੱਜ ਗੱਲ ਕੀਤੀ ਹੈ ਉਹ ਵੀ ਇੱਕ ਕਾਰਪੋਰੇਸ਼ਨ ਦੇ ਇਲੈਕਸ਼ਨਸ ਨਾ ਕਰਨ ਵਾਸਤੇ ਬਿਲਕੁਲ ਬਿਲਕੁਲ ਉਤੇ ਆਲਰੇਡੀ ਉਤੇ ਅਸੀਂ ਆਲਰੇਡੀ ਸਾਰੀ ਪਿਛਲੇ 2 ਮਹੀਨੇ ਹੀ ਗੱਲ ਕਰਦੇ ਰਹੇ ਕਿ ਕਾਰਪੋਰੇਸ਼ਨ ਇਲੈਕਸ਼ਨ 2 ਬਹੁਤ ਵੱਡਾ ਕਾਰਨ ਹੈ ਜੇ ਤੁਸੀਂ ਇਲੈਕਸ਼ਨ ਨਾ ਹੋਂ ਕਰਕੇ ਇਹ ਹਲਾਦ ਬਣਿਆ ਹਾਊਸ ਹਾਊਸ ਹੀ ਨਹੀਂ ਹੈਗਾ ਹਾਊਸ ਨਾ ਹੋਂ ਕਰਕੇ ਵਿੱਤ ਕਮਿਸ਼ਨ ਨੇ ਆਪਣੀ ਗ੍ਰਾਂਟ ਦੇਣੀ ਬੰਦ ਕਰਤੀ ਉਹਦੇ ਤੁਹਾਡਾ ਹਾਊਸ ਹੀ ਨਹੀਂ ਹੈਗਾ ਜਦੋਂ ਤੁਹਾਡਾ ਇਲੈਕਟਿਡ ਹਾਊਸ ਹੀ ਨਹੀਂ ਹੈਗਾ ਇਲੈਕਟਿਡ ਰਿਪ੍ਰেজੈਂਟੇਟਿਵ ਹੀ ਨਹੀਂ ਹੈਗਾ ਤੁਹਾਨੂੰ ਗ੍ਰਾਂਟ ਕਿੱਦਾਂ ਦੀ ਹੈ ਜੀ ਮੰਗ ਕਰਦੇ ਜੀ ਸਰਕਾਰ ਕੋਲ ਵੀ ਇਲੈਕਸ਼ਨ ਕਰਵਾਏ ਮੇਰੀ ਬੇਰੀ ਤੇ ਪਿਛਲੇ 2 ਮਹੀਨੇ ਤੋਂ ਮੰਗ ਹੈ ਕਿ ਸਰਕਾਰ ਪਹਿਲੀ ਇਲੈਕਸ਼ਨ ਜਿਹੜੀ ਹੈ ਅਮਰਸਰ ਕਾਰਪੋਰੇਸ਼ਨ ਦੀ ਕਰਾਵੇ ਅਮਰਸਰ ਦੇ ਸ਼ਹਿਰਿਆਂ ਨੂੰ ਸਾਫ਼ ਸੁਥਰਾ ਪਾਣੀ ਮੋਹਿਆ ਕਰਾਵੇ ਸੀਵਰੇਜ ਸਹੀ ਮੋਹਿਆ ਕਰਾਵੇ ਬ ਪ੍ਰੈਸ ਕੋਰਬਸ ਕੀਤੀ ਜਾ ਸਕਦੀ ਹੈ ਪਰ ਆ ਜਿਹੜੀ ਮੀਟਿੰਗ ਹੈ ਇਹਦੇ ਏਜੰਡੇ ਦੇ ਨਾਲ ਸਰਕਾਰ ਤੇ ਅਸਰ ਜ਼ਿਆਦਾ ਜਾਂਦਾ ਹੈ ਤਾਂ ਕਿ ਅਸੀਂ ਇੱਕ ਬਤੌਰ ਕਿਉਂਕਿ ਲੋਕਾਂ ਨੇ ਮੈਨੂੰ ਚੁਣਿਆ ਮੈਂ ਇਹ ਮੀਟਿੰਗ ਦਾ ਏਜੰਡਾ ਬਣਾ ਕੇ ਸਰਕਾਰ ਨੂੰ ਇਹ ਸਾਰੀਆਂ ਚੀਜ਼ਾਂ ਸੀ ਭੇਜ ਰਹੇ ਹਾਂ ਸਰਕਾਰ ਇਹਨਾਂ ਏਜੰਡਾ ਤੇ ਗੌਰ ਕਰੇ ਤਾਂ ਕਿ ਅੰਮ੍ਰਿਤਸਰ ਨੂੰ ਸਾਫ਼ ਸੁਥਰਾ ਵਾਤਾਵਰਨ ਸਾਫ਼ ਸੁਥਰਾ ਪਾਣੀ ਸੀਵਰੇਜ ਲਾਈਟਾਂ ਸੜਕਾਂ ਠੀਕ ਮਿਲ ਸਕੇ ਸੋ ਮੈਂ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹ ਇਸ ਮੀਟਿੰਗ ਰਾਹੀਂ ਸਰਕਾਰ ਤੱਕ ਪਹੁੰਚਾਈ ਹੈ ਹੁਣ ਸਰਕਾਰ ਦਾ ਕੰਮ ਹੈ ਕਿ ਕਿੰਨੀ ਛੇਤੀ ਇਹਨਾਂ ਚੀਜ਼ਾਂ ਦੇ ਤੇ ਅਨਿਸ਼ਟੋ ਲੈਂਦੀ ਹੈ